ਮਾਂ ਦੇ ਕੋਲ ਭੈਣੋ ਬੜੀ ਵੱਡੀ ਕਲਾ ਹੁੰਦੀ ਹੈ। ਉਹਨਾਂ ਸਾਹਿਬਜ਼ਾਦਿਆਂ ਦੇ ਵਿੱਚ ਮਾਤਾ ਗੁਜਰ ਕੌਰ ਜੀ ਨੇ ਇਤਿਹਾਸ ਸਾਖੀਆਂ ਸੁਣਾ ਸੁਣਾ ਕੇ ਅੰਦਰੋਂ ਕਿੰਨਾ ਕਾਇਮ ਕਰ ਦਿੱਤਾ। ਆਪਣੇ ਪਿਤਾ ਵੱਲ ਵੇਖਿਓ, ਆਪਣੇ ਦਾਦਾ ਜੀ ਵੱਲ ਵੇਖਿਓ, ਆਪਣੇ ਪੜਦਾਦਾ ਜੀ ਵੱਲ ਵੇਖਿਓ, ਆਪਣੀ ਹਿਸਟਰੀ ਯਾਦ ਰੱਖਿਓ। ਇਹਨੂੰ ਕਹਿੰਦੇ ਨੇ ਸਫਲ ਜੀਵਨ। ਸਫਲ ਜੀਵਨ ਪਤਾ ਕਿਹੜਾ ਹੁੰਦਾ ਹੈ? ਜਿਹਦੀਆਂ ਐਗਜ਼ੈਂਪਲਾਂ ਦਿੱਤੀਆਂ ਜਾਣ, ਜਿਹਦੀਆਂ ਉਦਾਹਰਨਾਂ ਦਿੱਤੀਆਂ ਜਾਣ। ਤੇਰੀ ਭਾਵੇਂ 500 ਕਿੱਲਾ ਜ਼ਮੀਨ ਹੋਵੇ ਤੇ ਜੇ ਤੇਰੀ ਪਤਨੀ ਕਹਿ ਦੇ ਮੈਂ ਨਹੀਂ ਚਾਹੁੰਦੀ ਤੇਰਾ ਪਰਛਾਵਾਂ ਮੇਰੇ ਬੱਚਿਆਂ ਤੇ ਪਵੇ, ਬੰਦਿਆ ਤੇਰੇ ਵਰਗਾ ਕੰਗਾਲ ਬੰਦਾ ਹੀ ਕੋਈ ਨਹੀਂ। ਤੂੰ ਤੇ ਗਰੀਬ ਹੈ। ਤੇਰੀ ਤੇ ਮਾਂ ਹੀ ਕਹਿੰਦੀ ਹੈ ਮੈਂ ਨਹੀਂ ਚਾਹੁੰਦੀ ਮੇਰੇ ਪੋਤਰਿਆਂ ਤੇ ਤੇਰਾ ਪਰਛਾਵਾਂ ਪਵੇ। ਸਫਲ ਜੀਵਨ ਉਹਨੂੰ ਕਹਿੰਦੇ ਨੇ ਜਿੱਥੇ ਮਾਂ ਬਾਪ ਉਦਾਹਰਨਾਂ ਦੇਣ, ਭਾਵੇਂ ਬੰਦੇ ਦੀਆਂ ਅੱਡੀਆਂ ਪਾਟੀਆਂ ਹੋਣ, ਕਵੇ ਆਪਣੇ ਬਾਪੂ ਵੱਲ ਵੇਖ। ਬਾਪ ਕਵੇ ਧੀ ਨੂੰ ਆਪਣੀ ਮਾਂ ਵੱਲ ਵੇਖੀਂ। ਜ਼ਿੰਦਗੀ ਨੂੰ ਇਸ ਤਰੀਕੇ ਨਾਲ ਜੀਓ, ਭਾਵੇਂ ਥੋੜਾ ਸਮਾਂ ਬਤੀਤ ਕਰੀਏ, ਲੋਕ ਉਦਾਹਰਨਾਂ ਦੇਣ ਕਿ ਜੀਵਨ ਇਦਾਂ ਦਾ ਹੋਣਾ ਚਾਹੀਦਾ ਹੈ। ਇਹ ਦਲੇਰੀ ਤੇ ਅਣਖ ਤੇ ਗੈਰਤ ਸਾਨੂੰ ਉਹਨਾਂ ਸਾਹਿਬਜ਼ਾਦਿਆਂ ਕੋਲੋਂ ਸਿੱਖਣ ਦੀ ਜ਼ਰੂਰਤ ਹੈ, ਜਿਨ੍ਹਾਂ ਸਾਡੇ ਲਈ ਪੂਰਨੇ ਪਾਏ। ਅੱਜ ਸਰਕਾਰਾਂ ਕੋਝਾ ਮਜ਼ਾਕ ਕਰਦੀਆਂ ਨੇ ਬਾਲ ਵੀਰ ਦਿਵਸ ਦੇ ਨਾਂ ਤੇ, ਕੋਝਾ ਮਜ਼ਾਕ ਕਰਦੀਆਂ ਨੇ ਸਾਡੇ ਨਾਲ। ਤੇ ਸਾਡੇ ਕਈ ਕਹਿਣਗੇ ਇਹ ਤਾਂ ਬੜੀ ਮਾਣ ਵਾਲੀ ਗੱਲ ਹੈ ਜੀ, ਸਾਡੇ ਵਾਸਤੇ ਬਾਲ ਵੀਰ ਦਿਵਸ ਦਾ ਨਾਂ ਚੁਣਿਆ ਸਰਕਾਰਾਂ ਨੇ। ਕਿਉਂ ਜੀ? ਉਹ ਬਾਲ ਸੀ? ਉਹ ਤਾਂ ਬਾਬੇ ਸੀ। ਲੋਕ ਤਾਂ ਬਾਬਾ ਵੱਡੇ ਨੂੰ ਕਹਿੰਦੇ ਨੇ, ਉਹ ਤੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ, ਉਹ ਤਾਂ ਸਾਡੇ ਬਾਬੇ ਸੀ। 70-80 ਸਾਲ ਦੇ ਬੰਦੇ ਤੋਂ ਵੀ ਅਸੀਂ ਏਡੀ ਸਿਆਣਪ ਵਾਲੀ ਉਮੀਦ ਨਹੀਂ ਲਾ ਸਕਦੇ ਜਿਹੜੀ ਦਲੇਰੀ 7 ਸਾਲ ਦੇ, 9 ਸਾਲ ਦੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾ ਸਿੰਘ ਨੇ ਕਰਕੇ ਵਿਖਾ ਦਿੱਤੀ। ਲਿਆ ਕੇ ਅਗਲੇ ਬੱਚਿਆਂ ਦੀ ਕਤਾਰ 'ਚ ਖੜਾ ਕਰਨਾ ਚਾਹੁੰਦੇ ਨੇ ਕਿ ਉਹ ਤੇ ਬਾਲ ਸੀ। ਉਹ ਤਾਂ ਉਹਨਾਂ ਦੀ ਸਿਆਣਪ, ਉਹਨਾਂ ਦੀ ਲਿਆਕਤ, ਭਰੇ ਦਰਬਾਰ ਵਿੱਚ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਦੇ ਤਰੀਕੇ, ਜੋ ਕੁਐਸਚਨ ਆਨਸਰ ਹੋਏ ਉੱਥੇ, ਕੋਈ ਥਿੜਕੇ ਨਹੀਂ, ਕੋਈ ਡੋਲੇ ਨਹੀਂ, ਕੋਈ ਘਬਰਾਏ ਨਹੀਂ। ਕਿੰਨੀ ਕੁੱਟ-ਕੁੱਟ ਕੇ ਉਹਨਾਂ ਵਿੱਚ ਦਲੇਰੀ ਭਰੀ ਹੋਏਗੀ। ਅੱਜ ਤਾਂ ਸਾਨੂੰ ਜਿਹੜਾ ਮਰਜ਼ੀ ਸਿਆਣਿਆਂ ਨੂੰ ਵੀ ਭੇਖੀ ਆਪਣੇ ਮਗਰ ਲਾ ਕੇ ਤੁਰ ਪੈਂਦਾ ਹੈ। ਭੇਖੀਆਂ ਦੇ ਡੇਰਿਆਂ ਦੀ ਖਾਕ ਛਾਣਦਾ ਫਿਰਦਾ ਸਿੱਖ ਅੱਜ ਦਾ। ਮੈਂ ਤਾਂ ਇੱਕ ਬੇਨਤੀ ਕਰਨ ਲੱਗਾ, ਧਿਆਨ ਨਾਲ ਸੁਣਿਓ, ਪਹਿਲਾਂ ਮਾਫੀ ਮੰਗ ਲਵਾਂ, ਬਜ਼ੁਰਗਾਂ ਨੂੰ ਤੇ ਪਤਾ ਹੋਣਾ। ਪੰਜਾਬ ਵਿੱਚ ਬਹੁਤ ਵੱਡੇ ਵੱਡੇ ਡੇਰੇ ਨੇ, ਸਿਰ ਕੱਢਵੇਂ ਡੇਰੇ ਨੇ। ਤੁਸੀਂ ਪੰਜਾਬ ਦੇ ਡੇਰਿਆਂ ਵਿੱਚ ਕਦੀ ਇਹਨਾਂ ਦਿਨਾਂ 'ਚ ਸਾਹਿਬਜ਼ਾਦਿਆਂ ਦੇ ਦਿਨ ਮਨਾਉਂਦੇ ਵੇਖੇ ਉਹਨਾਂ ਡੇਰੇਦਾਰਾਂ ਨੂੰ? ਬੋਲ ਕੇ ਦੱਸਿਓ ਜੀ ਜੇ ਮੈਂ ਗਲਤ ਹੋਇਆ ਤੇ, ਕਿਉਂਕਿ ਅਗਲਿਆਂ ਨੂੰ ਪਤਾ ਹੈ ਜੇ ਸਾਹਿਬਜ਼ਾਦਿਆਂ ਦੇ ਦਿਨਾਂ ਤੇ ਅਸੀਂ ਸੰਗਤ ਨੂੰ ਇੱਧਰ ਲੈ ਆਂਦਾ, ਫਿਰ ਸਾਡੇ ਬਾਬਿਆਂ ਦੀਆਂ ਬਰਸੀਆਂ ਕੌਣ ਮਨਾਊ?
ਫਿਰ ਸਾਡੇ ਬਾਬਿਆਂ ਦੀਆਂ ਬਰਸੀਆਂ ਦੀ ਰੌਣਕ ਫਿੱਕੀ ਪੈ ਜੂ। ਇਸ ਕਰਕੇ ਉਹ ਸਰਮਾਇਆ, ਉਹ ਜੋਸ਼, ਉਹ ਦੌਲਤ ਅਗਲੇ ਸਾਂਭ ਕੇ ਰੱਖਦੇ ਆ ਕਿ ਸਾਡੇ ਮਹਾਂਪੁਰਖਾਂ ਦੀ ਬਰਸੀ ਆ ਰਹੀ ਅੱਗੇ 1 ਜਨਵਰੀ ਨੂੰ, ਉੱਥੇ ਹੁੰਮ ਹੁਮਾ ਕੇ ਪਹੁੰਚਿਓ। ਸਾਰਾ ਜ਼ੋਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਤੇ ਨਾ ਲਾ ਦਿਓ। ਸਾਡੇ ਅੱਖਾਂ ਮੀਟ ਕੇ ਲੋਕ ਉਹਨਾਂ ਦੇ ਮਗਰ ਤੁਰੇ ਹੁੰਦੇ ਨੇ। ਇਹ ਉਹ ਜਗ੍ਹਾ ਹੈ ਜਿੱਥੇ ਤੁਸੀਂ ਵੇਖਿਆ ਹੋਵੇ, ਮੈਂ ਕਹਿੰਦਾ ਇਹਨਾਂ ਸਥਾਨਾਂ ਤੇ ਕਿਸੇ ਸਿਆਸੀ ਬੰਦੇ ਨੂੰ ਆਪਣਾ ਭਾਸ਼ਣ ਝਾੜਨ ਦੀ ਵੀ ਆਗਿਆ ਨਹੀਂ ਦੇਣੀ ਚਾਹੀਦੀ। ਭਾਵੇਂ ਕੋਈ ਧੜਾ ਹੋਵੇ, ਭਾਵੇਂ ਇੱਥੇ BJP ਹੋਵੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਅਕਾਲੀ ਹੋਣ ਤੇ ਭਾਵੇਂ ਝਾੜੂ ਵਾਲੇ ਹੋਣ। ਇਹ ਸਿਆਸਤ ਝਾੜਨ ਵਾਲੇ ਥਾਂ ਨਹੀਂ ਹੈਗੇ। ਇੱਥੇ ਤਾਂ ਸਿਰ ਝੁਕਾ ਕੇ ਆਉਣਾ ਚਾਹੀਦਾ, ਇੱਥੋਂ ਕੁਝ ਸਿੱਖ ਕੇ ਜਾਓ। ਪਰ ਸਿਆਸੀ ਲੋਕ ਵੀ ਕਈ ਵਾਰੀ ਇਹਨਾਂ ਥਾਵਾਂ ਤੇ ਆ ਕੇ ਆਪਣੇ ਆਪਣੇ ਟੈਂਟ ਲਾ ਕੇ ਤੇ ਭਾਸ਼ਣ ਝਾੜਦੇ ਨੇ। ਇਹ ਉਹ ਸਥਾਨ ਹੈ ਜਿੱਥੋਂ ਕੁਝ ਸਿੱਖਣ ਦੀ ਜ਼ਰੂਰਤ ਸੀ, ਪਰ ਉਹਨਾਂ ਦੇ ਭਾਸ਼ਣਾਂ ਨੂੰ ਸੁਣਨ ਵਾਲੇ ਵੀ ਤੁਹਾਡੇ ਸਾਡੇ ਚੋਂ ਹੁੰਦੇ ਨੇ, ਜਿਹੜੇ ਉੱਥੇ ਜਾ ਕੇ ਵੀ ਜੈਕਾਰੇ, ਬੋਲੋ ਜੀ, ਛੱਡ ਆਉਂਦੇ ਅਸੀਂ। ਇਹ ਮੇਲੇ ਨਹੀਂ, ਇਹ ਜਜ਼ਬਾ ਭਰਨ ਵਾਲੇ ਸਥਾਨ ਨੇ। ਇਹਨੂੰ ਫੀਲ ਕਰਨਾ ਚਾਹੀਦਾ ਹੈ ਵੀ ਕਿੱਦਾਂ ਰਹੇ ਹੋਣਗੇ ਮਾਤਾ ਗੁਜਰ ਕੌਰ ਜੀ। ਤੁਸੀਂ ਗੱਡੀ ਲਾਉਂਦੇ ਹੋ ਬਾਹਰ ਪਾਰਕਿੰਗ 'ਚ, ਜੋੜਾ ਗੱਡੀ 'ਚ ਉਤਾਰ ਦਿੰਦੇ ਹੋ, ਗੁਰਦੁਆਰੇ ਤੱਕ ਜਾਂਦਿਆਂ ਜਾਂਦਿਆਂ ਤੁਹਾਡੇ ਪੈਰ ਸੁੰਨ ਹੋ ਜਾਂਦੇ ਨੇ। ਤੇ ਸੋਚ ਕੇ ਵੇਖੋ ਇੱਕ ਵਾਰ, ਉਹ ਕਿੱਦਾਂ ਉਹਨਾਂ ਠੰਡਿਆਂ ਬੁਰਜਾਂ ਵਿੱਚ ਉਹਨਾਂ ਨੇ ਰਾਤਾਂ ਗੁਜ਼ਾਰੀਆਂ ਹੋਣਗੀਆਂ। ਤੁਸੀਂ ਕਾਰ ਪਾਰਕਿੰਗ ਦੇ ਵਿੱਚ ਕਾਰ ਲਾ ਦਿੰਦੇ ਹੋ, ਨੰਗੇ ਪੈਰੀਂ ਜਾਂਦੇ ਹੋ, ਪੈਰ ਸੁੰਨ ਹੋ ਜਾਂਦੇ ਨੇ। ਅਸੀਂ ਤਾਂ ਅੱਜ ਮਹਿਸੂਸ ਕੀਤਾ ਇਹ ਗੱਲ। ਸੋਚ ਕੇ ਵੇਖੋ ਤੁਸੀਂ, ਕਿੱਦਾਂ ਮਾਵਾਂ ਨੇ, ਕਿੱਦਾਂ ਮਾਤਾ ਜੀ ਨੇ ਉਹਨਾਂ ਨੂੰ ਛਾਤੀ ਨਾਲ ਲਾਇਆ ਹੋਏਗਾ, ਕਿੱਦਾਂ ਉਹਨਾਂ ਨੂੰ। ਤੇ ਦਾਦੀਆਂ ਜ਼ਿਆਦਾ ਜਾਣਦੀਆਂ ਨੇ, ਉਹਨਾਂ ਨੂੰ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ। ਪੁੱਤਾਂ ਨਾਲੋਂ ਪੋਤਰੇ ਪੋਤਰੀਆਂ, ਬੋਲੋ ਜੀ, ਧੀਆਂ ਨਾਲੋਂ ਦੋਹਤੇ ਦੋਹਤੀਆਂ, ਬੋਲੋ ਭੈਣੋ, ਜ਼ਿਆਦੇ ਪਿਆਰੇ ਹੁੰਦੇ ਨੇ। ਤੁਹਾਡੇ ਤੋਂ ਵੱਧ ਤੇ ਮਾਤਾ ਗੁਜਰ ਕੌਰ ਦਾ ਉਹ ਅੰਦਰ ਦਾ ਅਹਿਸਾਸ ਕੋਈ ਨਹੀਂ ਨਾ ਜਾਣ ਸਕਦਾ। ਜਿਸ ਦਿਨ ਸਾਡੀਆਂ ਮਾਵਾਂ ਵਿੱਚ ਉਹ ਅੰਦਰ ਮਹਿਸੂਸ ਹੋਣ ਲੱਗ ਪਿਆ ਨਾ, ਉਹ ਆਪਣੇ ਬੱਚਿਆਂ ਦੇ ਕੰਨਾਂ 'ਚ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਦਾ ਨਾਮ ਜ਼ਰੂਰ ਪਾਉਣਗੀਆਂ। ਜੇ ਅੱਜ ਦੇ ਸਿੱਖ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਹੀ ਨਾ ਆਉਂਦੇ ਹੋਣ, ਸਾਨੂੰ ਉਹਨਾਂ ਬਾਰੇ ਪਤਾ ਵੀ ਨਾ ਹੋਵੇ, ਤੇ ਮੈਂ ਦਾਅਵਾ ਕਰਾਂ, ਮੈਨੂੰ ਗੁਰੂ ਦੀ ਹਿਸਟਰੀ ਬਾਰੇ, ਗੁਰੂ ਦੇ ਸਿਆਸਤ ਬਾਰੇ, ਇਹ ਤਾਂ ਬਹੁਤ ਅੱਗੇ ਦੀਆਂ ਗੱਲਾਂ ਨੇ। ਆ ਪਿਆਰੇ ਬੱਚੇ ਬੋਲ ਰਹੇ ਸੀ ਨਾ, ਮੈਂ ਸੱਚ ਕਹਿਣਾ, ਮੇਰਾ ਅੰਦਰਾ ਦਿਲ ਕਰਦਾ ਸੀ ਇਹ ਬੋਲੀ ਜਾਣ। ਇਹਨਾਂ ਬੱਚਿਆਂ ਨੂੰ ਮੌਕਾ ਦਿਆ ਕਰੋ। ਜਦੋਂ ਛੋਟੇ ਛੋਟੇ ਬੱਚੇ ਸ਼ਬਦ ਪੜ੍ਹਨਗੇ, ਕਵਿਤਾਵਾਂ ਬੋਲਣਗੇ, ਇਸ ਬੰਨੇ ਤੁਰਨਗੇ, ਭਾਵੇਂ ਭੁੱਲ ਵੀ ਜਾਵੇ ਇਹਨਾਂ ਨੂੰ, ਪਰ ਤੁਰਦੇ ਤੇ ਆ ਨਾ ਇਸ ਬੰਨੇ। ਵੱਡੇ ਵੱਡੇ ਬੰਦਿਆਂ ਦੀਆਂ ਕਈ ਵਾਰੀ ਲੱਤਾਂ ਕੰਬਣ ਲੱਗ ਪੈਂਦੀਆਂ ਸਟੇਜ ਤੇ ਖਲੋ ਕੇ। ਇਹ ਤਾਂ ਤੋਤਲੀ ਜ਼ਬਾਨ ਨਾਲ ਜਦੋਂ ਕੋਈ ਬੱਚਾ ਸ਼ਬਦ ਬੋਲੂਗਾ, ਤੇ ਇਹ ਬੱਚੇ ਉਹ ਬੋਲੇ ਨੇ ਜਿਨ੍ਹਾਂ ਘਰਾਂ 'ਚ ਕਿਸੇ ਮਾਂ ਨੇ, ਕਿਸੇ ਦਾਦੇ ਨੇ, ਕਿਸੇ ਭੈਣ ਨੇ, ਕਿਸੇ ਬਾਪੂ ਨੇ ਥੋੜ੍ਹਾ ਬਹੁਤਾ ਆਪਣੇ ਬੱਚਿਆਂ ਨੂੰ ਸਮਾਂ ਦਿੱਤਾ ਹੈ।
ਟਾਈਮ ਦਿਆ ਕਰੋ ਆਪਣੇ ਬੱਚਿਆਂ ਨੂੰ, ਉਹਨਾਂ ਨਾਲ ਬਹਿ ਕੇ ਭਾਵੇਂ ਇੱਕ ਪੌੜੀ ਦਾ ਪਾਠ ਕਰੋ, ਉਹਨਾਂ ਨੂੰ ਕੁਝ ਗੱਲਾਂ ਸਿਖਾਓ। ਤੇ ਮੈਨੂੰ ਇਹਦਾ ਵਿਸ਼ਵਾਸ ਹੈ, ਤੁਸੀਂ ਬੱਚੇ ਦੇ ਕੰਨ ਵਿੱਚ ਜਿਹੜੀ ਗੱਲ ਪਾਓਗੇ, ਬੱਚੇ ਨੇ ਤੁਹਾਡੀ ਉਸ ਗੱਲ ਦੇ ਉੱਤੇ ਅਸਰ ਜ਼ਰੂਰ ਕਬੂਲਣਾ ਹੈ। ਬੱਚਾ ਤੇ ਪਾਣੀ ਦੀ ਤਰ੍ਹਾਂ ਹੈ, ਜਿਹੜਾ ਵੀ ਰੰਗ ਪਾਓਗੇ ਉਹਨੇ ਗ੍ਰਹਿਣ ਕਰੀ ਜਾਣਾ ਹੈ। ਉਹਨੂੰ ਚੰਗਾ ਸਿਖਾਓਗੇ। ਭਗਤ ਪੂਰਨ ਸਿੰਘ ਨੂੰ ਜੰਮਦੇ ਨੂੰ ਗਿਆਨ ਨਹੀਂ ਸੀ ਹੋਇਆ, ਮਾਂ ਨੇ ਗਿਆਨ ਪਾਇਆ ਸੀ ਉਹਦੇ ਕੰਨਾਂ 'ਚ। ਜੋ ਜੋ ਮਾਂ ਦੱਸੀ ਗਈ ਉਹਦੇ ਤੇ ਉਹ ਪੱਕੇ ਹੁੰਦੇ ਗਏ, ਤੇ ਇਹੋ ਜਿਹੇ ਪੱਕੇ ਹੋਏ ਦੁਨੀਆ ਯਾਦ ਕਰਦੀ ਹੈ। ਤੇ ਅਸੀਂ ਜੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੀ ਗੱਲ ਕਰਦੇ ਹਾਂ, ਤੇ ਸਿੱਖਿਆ ਤੇ ਘਰ ਚੋਂ ਮਿਲੀ ਨਾ। ਤੇ ਅੱਜ ਸਾਨੂੰ ਇਹ ਸਾਰੇ ਇਤਿਹਾਸਕ ਦਿਨ ਮਨਾਉਣ ਦਾ ਮਤਲਬ ਕੀ ਹੈ ਕਿ ਅਸੀਂ ਫੀਲਿੰਗ ਕਰਕੇ ਜਾਈਏ, ਅਸੀਂ ਆਪਣੇ ਅੰਦਰ ਇਹ ਦਰਦ ਪਾਲੀਏ, ਅਸੀਂ ਵੀ ਆਪਣੇ ਬੱਚੇ ਬੱਚੀਆਂ ਨੂੰ ਉਹ vichar ਸਿਖਾਈਏ, ਉਹ ਜਜ਼ਬਾ ਪੈਦਾ ਕਰੀਏ। ਅਸੀਂ ਇੱਕੋ ਕਮਿਟਮੈਂਟ ਕਰ ਲਈਏ ਕਿ ਹੇ ਬਾਬਾ ਫਤਿਹ ਸਿੰਘ, ਹੇ ਬਾਬਾ ਜ਼ੋਰਾਵਰ ਸਿੰਘ, ਤੁਹਾਡੇ ਸ਼ਹੀਦੀ ਦਿਹਾੜੇ ਤੇ ਅਸੀਂ ਪ੍ਰਣ ਕਰਦੇ ਹਾਂ, ਦੁੱਖ ਆਵੇ ਸੁੱਖ ਆਵੇ, ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਦੂਜੇ ਅੱਗੇ ਅਸੀਂ ਸਿਰ ਨਹੀਂ ਝੁਕਾਵਾਂਗੇ। ਮੈਂ ਕਹਿੰਦਾ ਸਾਡੇ ਦਿਨ ਮਨਾਏ ਸਫਲ। ਤੇ ਜੇ ਜਾ ਕੇ ਫਿਰ ਭੇਖੀਆਂ ਕੋਲ ਹੀ ਜਾਣਾ ਹੈ, ਫਿਰ ਜਾ ਕੇ ਮੱਠੀਆਂ ਕਬਰਾਂ ਤੇ ਦੀਵੇ ਜਗਾਉਣੇ ਨੇ, ਫਿਰ ਤੇ ਕੋਈ ਸਾਧ ਸੰਗਤ ਜੀ ਬਹੁਤਾ ਲਾਭ ਨਹੀਂ।